ਮੈਂ ਦਲਵੀਰ ਸਿੰਘ ਸਿੱਧੂਪੁਰ, ਸੁਪੁੱਤਰ ਸਵਰਗੀ ਸਰਦਾਰ ਸਵਰਗੀ ਪਿਸ਼ੌਰਾ ਸਿੰਘ ਸਿੱਧੂਪੁਰ, ਜਿਨ੍ਹਾਂ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਸਥਾਪਨਾ ਕੀਤੀ ਸੀ ਕਿਸਾਨੀ ਹਿੱਤਾਂ ਦੀ ਖਾਤਰ। ਉਹਨਾਂ ਦੀ ਡੈਥ ਹੋਈ ਸੀ 2017 ਦੇ ਵਿੱਚ। ਉਹਨਾਂ ਦੀ ਡੈਥ ਤੋਂ ਬਾਅਦ ਜਥੇਬੰਦੀ ਦੇ ਜਿਹੜੇ ਅਹੁਦੇਦਾਰ ਸਾਹਿਬਾਨ ਸੀਗੇ, ਉਹਨਾਂ ਨੇ ਪਰਿਵਾਰ ਦੇ ਨਾਲ ਸਲਾਹ ਕਰਕੇ ਇਹ ਫੈਸਲਾ ਲਿਆ ਕਿ ਆਪਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇਹਦੀ ਜ਼ਿੰਮੇਵਾਰੀ ਸੌਂਪ ਦਿੰਦੇ ਹਾਂ, ਤੇ ਅਸੀਂ ਨੇ ਖੁਸ਼ੀ-ਖੁਸ਼ੀ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਸੀ। ਜ਼ਿੰਮੇਵਾਰੀ ਸੌਂਪਣ ਤੋਂ ਬਾਅਦ ਪਰਿਸਥਿਤੀਆਂ ਇਹ ਪੈਦਾ ਹੋ ਗਈਆਂ ਕਿ ਡੱਲੇਵਾਲ ਸਾਹਿਬ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹਨੂੰ ਨਿਭਾਉਣ ਦੇ ਵਿੱਚ ਨਾਕਾਮਯਾਬ ਰਹੇ। ਉਹਨਾਂ ਨੇ ਜਿਹੜੀਆਂ ਗੱਲਾਂ ਮੇਰੇ ਸਾਥੀ ਸਰਦਾਰ ਸੁਰਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਸੰਗਰੂਰ ਨੇ ਦੱਸੀਆਂ ਨੇ, ਇਹੀ ਗੱਲਾਂ ਜਦੋਂ ਉਹ ਉੱਥੇ ਸ਼ੇਅਰ ਕਰਦੇ ਸੀਗੇ ਜਾ ਕੇ ਮੀਟਿੰਗ ਦੇ ਵਿੱਚ, ਤਾਂ ਉਹਨਾਂ ਨੂੰ ਇੱਕੋ ਗੱਲ ਕਹੀ ਜਾਂਦੀ ਸੀ ਕਿ ਚੁੱਪ ਕਰੋ ਜੀ ਤੁਸੀਂ। ਹੁਣ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਨੇ, ਇਹ ਸਾਰੀਆਂ ਜਥੇਬੰਦੀਆਂ ਲੋਕ ਰਾਏ ਦੇ ਨਾਲ ਚੱਲਦੀਆਂ ਨੇ, ਸਾਂਝੀ ਇੱਕ ਦੂਜੇ ਦੀ ਸਲਾਹ ਨਾਲ ਚੱਲਦੀਆਂ ਨੇ, ਪਰ ਅਗਰ ਇਹਨਾਂ ਨੂੰ ਡਿਕਟੇਟਰਸ਼ਿਪ ਨਾਲ ਚਲਾਇਆ ਜਾਵੇ ਤਾਂ ਫਿਰ ਇਹ ਨਹੀਂ ਚੱਲਦੀਆਂ। ਉੱਥੇ ਹੁਣ ਤੁਸੀਂ ਇੱਕ ਗੱਲ ਮਹਿਸੂਸ ਕਰੋ ਕਿ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜਿਹੜੇ ਜ਼ਿਲ੍ਹੇ ਆਏ ਨੇ, ਉਹਨਾਂ ਵਿੱਚ ਚੁਣੇ ਹੋਏ ਪ੍ਰਧਾਨ ਇਹ ਸੁਰਜੀਤ ਸਿੰਘ ਸੰਗਰੂਰ ਬੈਠੇ ਨੇ ਤੇ ਬਲੌਰ ਸਿੰਘ ਬਰਨਾਲਾ ਬੈਠੇ ਨੇ ਤੇ ਸਰਦਾਰ ਰਵਿੰਦਰ ਸਿੰਘ ਮੋਹਾਲੀ ਬੈਠੇ ਨੇ, ਸਰਦਾਰ ਗੁਰਮੀਤ ਸਿੰਘ ਰੁੜਕੀ ਬੈਠੇ ਨੇ। ਇਸ ਤਰ੍ਹਾਂ ਮਤਲਬ ਸਾਡੇ ਪੰਜਾਬ ਦੇ ਪ੍ਰੈਸ ਸਕੱਤਰ ਬੈਠੇ ਨੇ ਥੇੜੀ ਸਾਹਿਬ, ਮੇਹਰ ਸਿੰਘ ਜੀ ਥੇੜੀ। ਇਹ ਸਾਰਿਆਂ ਨੇ ਇਕੱਠੇ ਹੋ ਕੇ ਮੇਰੇ ਕੋਲੇ ਆ ਕੇ ਗੱਲ ਕੀਤੀ ਕਿ ਤੁਸੀਂ ਦੱਸੋ। ਮੈਂ ਕਦੇ ਵੀ, ਜਦੋਂ ਮੇਰੇ ਪਿਤਾ ਜੀ ਜਿੰਦਾ ਸੀਗੇ, ਮੈਂ ਕਦੇ ਜਥੇਬੰਦੀ ਦੀ ਕਿਸੇ ਮੀਟਿੰਗ 'ਚ ਨਹੀਂ ਗਿਆ, because of ਮੈਨੂੰ ਇਹ ਲੱਗਦਾ ਸੀ ਕਿ ਜਾਣਾ ਠੀਕ ਨਹੀਂ ਹੈ, ਪਾਪਾ ਫਾਦਰ ਸਾਹਿਬ ਚਲਾ ਰਹੇ ਆ, that's okay. But ਉਹਨਾਂ ਦੀ ਡੈਥ ਨੂੰ ਵੀ ਲਗਭਗ 9 ਸਾਲ ਹੋਣ ਜਾ ਰਹੇ ਨੇ, ਮੈਂ ਜਥੇਬੰਦੀ 'ਚ ਕਦੇ ਕੋਈ ਇੰਟਰਫੇਅਰ ਨਹੀਂ ਕੀਤਾ। ਪਰੰਤੂ ਪਿੱਛੇ ਜੇ ਕੀ ਹੋਇਆ ਕਿ ਜਦੋਂ ਸ਼ੰਭੂ ਮੋਰਚਾ ਸੀ ਤਾਂ ਮੈਨੂੰ ਜਥੇਬੰਦੀ ਨੇ ਬੇਨਤੀ ਕਰੀ, ਇਹਨਾਂ ਪ੍ਰਧਾਨ ਮੇਰੇ ਜਿਹੜੇ ਮੇਰੇ ਨਾਲ ਬੈਠੇ ਆ, ਕਿ ਜੀ ਤੁਸੀਂ ਪ੍ਰਧਾਨ ਜੀ ਦੇ ਬੇਟੇ ਹੋ, ਤੁਸੀਂ ਆ ਕੇ ਦੋ ਸ਼ਬਦ ਕਹਿ ਕੇ ਜਾਓ। ਉਸ ਲੈਕਚਰ ਦੇ ਵਿੱਚ ਮੈਂ ਸਮਝਾਉਣ ਦੇ ਤੌਰ ਤੇ ਇੱਕੋ ਗੱਲ ਕਹੀ ਕਿ ਪੰਜਾਬ ਨੇ 84 ਤੋਂ ਬਾਅਦ ਬਹੁਤ ਵੱਡਾ ਸੰਤਾਪ ਭੋਗਿਆ, ਕਿਰਪਾ ਕਰਕੇ ਸਾਡੀ ਜਵਾਨੀ ਜਿਹੜੀ ਕਿਸਾਨਾਂ ਦੇ ਵਿੱਚ ਹੈਗੀ ਆ, ਇਹਨੂੰ ਤੁਸੀਂ ਨਿਹੱਥਿਆਂ ਨੂੰ ਹਥਿਆਰਬੰਦ ਫੋਰਸਾਂ ਦੇ ਨਾਲ ਨਾ ਲੜਾਓ। ਇਹਨਾਂ ਨੂੰ ਤੁਸੀਂ ਅਗਰ ਕੋਈ ਵੀ ਐਜੀਟੇਸ਼ਨ ਕਰਨੀ ਆ, ਦੋ ਤਰੀਕੇ ਹੁੰਦੇ ਨੇ, ਜਾਂ ਤਾਂ ਹਥਿਆਰਬੰਦ ਫੌਜਾਂ ਦੇ ਨਾਲ ਹਥਿਆਰਬੰਦ ਲੋਕੀ ਲੜਦੇ ਨੇ ਤੇ ਜਾਂ ਫਿਰ ਨਿਹੱਥੇ ਲੋਕ ਆ ਜਿਹੜੇ ਉਹ ਆਪਣਾ ਸਿਰਫ ਪ੍ਰੋਟੈਸਟ ਕਰਦੇ ਨੇ ਬੈਠ ਕੇ, ਉਹਨਾਂ ਨਾਲ ਲੜਾਈ ਨਹੀਂ ਕਰਦੇ। ਤੁਸੀਂ ਨੇ ਉਹ ਮੁੰਡਾ ਮਰਵਾ ਲਿਆ ਉੱਥੇ ਵਾਲਾ ਸ਼ੁਭਕਰਨ ਬਠਿੰਡੇ ਵਾਲਾ, ਤੇ ਉਹਦਾ ਘਾਟਾ ਕਿੱਥੋਂ ਪੂਰਾ ਹੋਊਗਾ? ਉਹ ਤੋਂ ਬਾਅਦ ਮੈਂ ਜਿਹੜੀਆਂ ਗੱਲਾਂ ਇਹਨਾਂ ਨੇ ਪਹਿਲਾਂ ਦੱਸੀਆਂ ਨੇ ਕਿ ਜਿਵੇਂ ਟਰੈਕਟਰਾਂ ਦਾ ਫੁੱਟ ਜਾਣਾ, ਬਹੁਤ ਸਾਰੇ ਲੋਕਾਂ ਦੀਆਂ ਅੱਖਾਂ ਦੀ ਜੋਤ ਚਲੀ ਜਾਣੀ, ਉਹ ਸਾਰੇ ਮੈਟਰਾਂ ਦੇ ਉੱਤੇ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰੀ ਕਿ ਡੱਲੇਵਾਲ ਸਾਹਿਬ, ਤੁਸੀਂ ਮੈਨੂੰ ਇੱਕ ਮੀਟਿੰਗ ਦਿਓ, ਤੁਸੀਂ ਤੇ ਕਾਕਾ ਕੋਟੜਾ। ਐਗਜ਼ੈਕਟਲੀ। ਤੇ ਮੈਂ ਕਿਹਾ ਤੁਸੀਂ ਮੈਨੂੰ ਇੱਕ ਮੀਟਿੰਗ ਦਿਓ, ਮੈਂ ਮੀਟਿੰਗ 'ਚ ਤੁਹਾਡੇ ਨਾਲ ਗੱਲ ਕਰਨੀ ਆ। ਉਸ ਮੀਟਿੰਗ ਦੇ ਵਿੱਚ ਮੈਂ ਬੇਨਤੀ ਕਰੀ ਕਿ ਜੀ ਤੁਸੀਂ ਐਵੇਂ ਨਾ ਕਰੋ, ਜਥੇਬੰਦੀ ਨੂੰ ਇੱਕ ਲੋਕਤੰਤਰਿਕ ਤਰੀਕੇ ਦੇ ਨਾਲ ਚਲਾਓ, ਪੂਰਾ ਪ੍ਰੋਪਰ ਮੀਟਿੰਗਸ ਦੇ ਵਿੱਚ ਸਾਰੇ ਲੋਕਾਂ ਦੀ ਰਾਏ ਲਓ, ਮਤਾ ਪਾਸ ਕਰਕੇ ਫਿਰ ਉਹਨੂੰ ਅੱਗੇ ਪਰਸਿਊ ਕਰੋ। ਲੇਕਿਨ ਉਹਨਾਂ ਨੇ ਮਤਲਬ ਇੱਥੋਂ ਤੱਕ ਕਹਿਤਾ, ਜਦੋਂ ਕਿ ਮੇਰੇ ਪਿਤਾ ਜੀ ਨੇ ਸਥਾਪਨਾ ਕਰੀ ਹੋਵੇ ਜਥੇਬੰਦੀ ਦੀ, ਮੈਂ ਇੰਨਾ ਪੋਲਾਈਟਲੀ ਚੱਲ ਰਿਹਾ ਵਾਂ, ਉਹਨਾਂ ਨੇ ਇੱਥੋਂ ਤੱਕ ਕਹਿਤਾ, ਜਿਹਦੇ ਗਵਾਹ ਖੜੇ ਨੇ ਸਾਡੇ ਕੋਲੇ ਜੋਰਾ ਸਿੰਘ ਜੀ, ਕਹਿੰਦੇ ਵੀ ਦਲਵੀਰ ਸਿੰਘ ਨੂੰ ਉਰੇ ਕਿਹਨੇ ਬੁਲਾਇਆ?
ਉਹ ਤਾਂ ਸਾਡਾ 2 ਰੁਪਏ ਦਾ ਮੈਂਬਰ ਤੱਕ ਨਹੀਂ ਹੈਗਾ। ਤੇ
ਹੁਣ ਜ਼ਿੰਮੇਵਾਰੀ ਮਿਲੀ ਹੈ, ਅੱਗੇ ਦੀ ਗੱਲ ਕਰੀਏ, ਹੁਣ ਜ਼ਿੰਮੇਵਾਰੀ ਮਿਲੀ ਹੈ, ਕੀ ਮਿਲੀ ਹੈ ਤੇ ਕਿਸ ਤਰੀਕੇ ਨਾਲ ਨਿਭਾਓਗੇ?
ਹਾਂ, ਮੈਂ ਬਿਲਕੁਲ ਇਹ ਕਲੀਅਰ ਕਰ ਦਿੰਦਾ ਤੁਹਾਨੂੰ ਇਹ ਕੀ ਹੈ ਜੀ। ਇਹ ਅਸੀਂ ਅੱਜ ਕੋਈ ਬਿਲਕੁਲ ਜਥੇਬੰਦੀ ਵੱਖਰੀ ਨਹੀਂ ਕਰ ਰਹੇ ਹੈਗੇ। ਅਸੀਂ ਨੇ ਜਿਵੇਂ ਕਿ ਸਰਦਾਰ ਡੱਲੇਵਾਲ ਹੋਣਾਂ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਣੇ ਕਨਵੀਨਰ ਲਗਾ ਤੇ ਪ੍ਰਧਾਨ ਹੁੰਦੇ ਹੋਇਆਂ, ਜਿਵੇਂ ਕਿ ਇਹ ਮੋਹਾਲੀ ਦੇ ਪ੍ਰਧਾਨ ਨੇ, ਇਹਨਾਂ ਨਾਲ ਇੱਕ ਕਨਵੀਨਰ ਲਾਤਾ, ਇਹ ਪਟਿਆਲੇ ਦੇ ਪ੍ਰਧਾਨ ਨੇ, ਇਹਨਾਂ ਨਾਲ ਕਨਵੀਨਰ ਲਾਤਾ, ਇਹ ਸੰਗਰੂਰ ਦੇ ਪ੍ਰਧਾਨ ਨੇ ਕਨਵੀਨਰ ਲਾਤਾ। ਇਸੇ ਤਰੀਕੇ ਦੇ ਨਾਲ ਸਾਰੀ ਜਥੇਬੰਦੀ ਨੇ ਸਲਾਹ ਕਰੀ ਕਿ 6 ਸਾਲ ਹੋ ਗਏ ਚੋਣ ਨਹੀਂ ਹੋਈ ਹੈਗੀ। It means ਸੰਵਿਧਾਨਕ ਤੌਰ ਤੇ ਇਸ ਟਾਈਮ ਪੰਜਾਬ ਦਾ ਕੋਈ ਵੀ ਪ੍ਰੈਜ਼ੀਡੈਂਟ ਨਹੀਂ ਹੈਗਾ ਕਿਸਾਨ ਯੂਨੀਅਨ ਦਾ, ਤਾਂ ਕਿਉਂ ਨਾ ਜਥੇਬੰਦੀ ਨੂੰ ਸਹੀ ਸੇਧ ਤੇ ਲਿਆਉਣ ਵਾਸਤੇ ਇਹਨਾਂ ਸਾਰੇ ਪ੍ਰਧਾਨ ਸਾਹਿਬਾਨ ਨੇ ਔਰ ਪੰਜਾਬ ਦੇ ਵਿੱਤ ਸਕੱਤਰ, ਆਪਣੇ ਪ੍ਰੈਸ ਸਕੱਤਰ ਸਾਹਿਬ ਮੇਹਰ ਸਿੰਘ ਜੀ ਥੇੜੀ, ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਜਥੇਬੰਦੀ ਦੇ ਵਿੱਚ ਐਜ਼ ਏ ਕਨਵੀਨਰ ਆ ਕੇ ਆਪਣੀਆਂ ਸੇਵਾਵਾਂ ਦਿਓ। ਇਹ ਅਸੀਂ ਤੁਹਾਡੀਆਂ ਸੇਵਾਵਾਂ 6 ਮਹੀਨੇ ਤੱਕ ਰੱਖਾਂਗੇ ਕਿਉਂਕਿ ਅਸੀਂ ਚੋਣ ਕਰਾਉਣੀ ਆ।
ਕੀ ਲੱਗਦਾ ਕਿ ਉਹ ਚੱਲਣ ਦੇ ਦੇਣਗੇ ਤੁਸੀਂ ਕਨਵੀਨਰ ਦੇ ਤੌਰ ਤੇ, ਜਾਂ ਤੁਸੀਂ ਲੀਗਲੀ ਇਸ ਪਾਸੇ ਦੇ ਪਹਿਲਾਂ ਵਿਚਾਰ ਕਰੀਏ ਵੀ ਕੋਈ ਆਪਸ਼ਨ ਹੈ ਕਨਵੀਨਰ ਤੁਸੀਂ ਜੇ ਲੱਗਦਾ?
ਦੇਖੋ ਜੀ, ਜੇ ਤੁਸੀਂ ਸੱਚ ਪੁੱਛਦੇ ਹੋ ਤਾਂ ਉਹਨਾਂ ਨੂੰ ਜਦੋਂ ਸ਼ੰਭੂ ਮੋਰਚਾ ਚੱਕਿਆ ਗਿਆ ਸੀ, 5 ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਫਿਰੋਜ਼ਪੁਰ, ਤਰਨਤਾਰਨ ਵਗੈਰਾ ਸੀਗੇ, ਉਹ 5 ਤਾਂ ਉਦੋਂ ਹੀ ਛੱਡ ਗਏ ਸੀਗੇ। 7-8 ਜ਼ਿਲ੍ਹੇ ਅੱਜ ਆ ਗਏ, ਆਪਣੇ ਦੇ ਨਾਲ ਆ ਗਏ। ਉਹਨਾਂ ਕੋਲੇ ਪਿੱਛੇ ਰਹਿ ਵੀ ਕੀ ਗਿਆ ਹੈਗਾ?
ਉਹ ਪੰਜ ਕਿਹੜੇ ਤੁਹਾਡੇ ਨਾਲ ਹੈਗੇ, ਉਹ ਪੰਜ ਜਿਹੜੇ ਛੱਡ ਕੇ ਗਏ?
ਉਹ ਜਾਣੇ ਜੀ ਉਸੇ ਟਾਈਮ ਮਝੈਲ ਕਿਸਾਨ ਯੂਨੀਅਨ ਬਣਾ ਲਈ ਸੀ ਤੇ ਉਹਨਾਂ ਨੂੰ ਅਸੀਂ ਅੱਜ ਨਹੀਂ ਸੀ ਲੈ ਕੇ ਆ ਸਕਦੇ। ਉਹਨਾਂ ਨੂੰ ਅਸੀਂ ਨੇ ਫੈਸਲਾ ਕੀਤਾ ਕਿ ਸਾਨੂੰ ਅੱਜ ਦੀ ਜਿਹੜੀ ਮੀਟਿੰਗ ਆ, ਅਸੀਂ ਨੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਹੀ ਵਿੱਚ ਹੀ ਰਹਿ ਕੇ ਕੰਮ ਕਰਨਾ। ਤੁਹਾਨੂੰ ਪਸੰਦ ਹੋਇਆ ਤੁਸੀਂ ਸਾਡੇ ਨਾਲ ਜੁੜ ਜਿਓ ਆ ਕੇ, ਪਸੰਦ ਨਾ ਹੋਇਆ ਤਾਂ ਨਾ। ਕਿਉਂਕਿ ਸਭ ਤੋਂ ਵੱਡੀ ਗੱਲ ਕੀ ਹੋਈ ਆ ਜੀ, ਜਿਹੜੀ ਤੁਹਾਨੂੰ ਦੱਸਣ ਵਾਲੀ ਆ ਪ੍ਰੈਸ ਨੂੰ, ਕਿ ਇਹ ਬੰਦੇ ਜਦੋਂ ਬਣੇ, ਇਹਨਾਂ ਨੇ ਪਤਾ ਨਹੀਂ ਕੀ ਕਾਰਨ ਬਣਿਆ, ਵੱਡੇ ਵੱਡੇ ਜਿਹੜੇ ਜਥੇਬੰਦੀ 'ਚ ਕੰਮ ਕਰਦੇ ਸੀ ਲੀਡਰ, ਉਹਨਾਂ ਨੂੰ ਧੜਾਧੜ ਕੱਢਣਾ ਸ਼ੁਰੂ ਕਰਤਾ, ਜਿਨ੍ਹਾਂ 'ਚ ਸਰਦਾਰ ਬੋਧ ਸਿੰਘ ਮਾਨਸਾ ਨੇ, ਪੰਜਾਬ ਦੇ ਜਨਰਲ ਸਕੱਤਰ ਸੀਗੇ।
ਪਲੈਨਿੰਗ ਕੀਤੀ ਗਈ ਸ਼ੰਭੂ ਤੇ ਖਨੌਰੀ ਬਾਰਡਰ ਦੀ ਜਿਹੜੀ ਡੱਲੇਵਾਲ ਸਾਹਿਬ ਵੱਲੋਂ ਧਰਨਾ ਆਇਆ, ਤੁਸੀਂ ਲੱਗਦਾ ਕਮੇਟੀ ਨਾਲ ਪੂਰੀ ਪਲੈਨਿੰਗ ਕਰਕੇ ਹੀ ਇਹ ਕਾਲ ਦਿੱਤੀ ਗਈ ਹੋਈ?
ਨਹੀਂ ਜੀ ਨਹੀਂ, ਇਹ ਤਾਂ ਮਤਲਬ ਸਾਰਾ ਕੁਛ ਹੀ ਨਾ ਦੋ ਬੰਦੇ ਹੀ ਫੈਸਲਾ ਲੈਂਦੇ ਨੇ, ਕਾਕਾ ਕੋਟੜਾ ਤੇ ਡੱਲੇਵਾਲ। ਉਸ ਤਰ੍ਹਾਂ ਕਿਸੇ ਨਾਲ ਇਹਨਾਂ ਨਾਲ ਸਲਾਹ ਨਹੀਂ ਕਰਦੇ ਜਥੇਬੰਦੀ ਨਾਲ। ਇਹੀ ਵਜ੍ਹਾ ਕਿ ਅੱਜ ਇਹ ਸਾਰੇ ਲੋਕ ਇੱਥੇ ਖੜੇ ਨੇ। ਜਿਹੜਾ ਬੰਦਾ ਬੋਲਦਾ ਉਹਨੂੰ ਜਥੇਬੰਦੀ ਚੋਂ ਕੱਢ ਦਿੰਦੇ ਨੇ। ਬੋਧ ਸਿੰਘ ਮਾਨਸਾ ਨੂੰ ਜਨਰਲ ਸਕੱਤਰ ਨੂੰ ਪੰਜਾਬ ਦਿਆਂ ਨੂੰ ਕੱਢਿਆ ਜਥੇਬੰਦੀ ਦੇ ਵਿੱਚੋਂ। ਉਹ ਤੋਂ ਬਾਅਦ ਆ ਜੋਰਾ ਸਿੰਘ ਖੜੇ ਨੇ ਪਟਿਆਲਾ, ਇਹਨਾਂ ਨੂੰ ਕੱਢਤਾ। ਕੱਲ ਪਰਸੋਂ ਆ ਕੇ ਕਾਕਾ ਕੋਟੜਾ ਫਤਿਹਗੜ੍ਹ ਸਾਹਿਬ ਕਹਿ ਗਏ ਕਿ ਮੈਂ ਗੁਰਮੀਤ ਸਿੰਘ ਰੁੜਕੀ ਨੂੰ ਜਥੇਬੰਦੀ ਚੋਂ ਕੱਢ ਦੇਣਾ। ਕਿਵੇਂ ਜੀ?
ਉਹਨਾਂ ਦਾ ਵਿਰੋਧ ਕੀਤਾ ਹੈ ਤਾਂ ਤੁਹਾਡੀ ਨਹੀਂ ਚੱਲਣ ਦਿੰਦੇ ਫਿਰ ਅੱਗੇ ਜਥੇਬੰਦੀ ਕੀ?
ਇਹ ਸਾਰਾ ਕੁਝ ਜੀ ਸੰਗਤ ਤੇ ਨਿਰਭਰ ਹੁੰਦਾ। ਤੁਸੀਂ ਅੱਜ ਦੇਖੋ ਸਰ ਕਿੰਨੀ ਸੰਗਤ ਆਈ ਆ, ਇਹ ਸੰਗਤ ਤੇ ਨਿਰਭਰ ਹੁੰਦਾ। ਸੰਗਤ ਨੇ ਦਸਵੇਂ ਪਾਤਸ਼ਾਹ ਕਹਿੰਦੇ ਆ ਕਉ ਆਪਣਾ ਇਨ੍ਹੀਂ ਕੀ ਕਿਰਪਾ ਸੇ ਸਜੇ ਹਮੈ ਮੋਕੋ ਗਰੀਬ ਕਰੋੜ ਪੜੇ ਹੈ। ਕੋਈ ਬੰਦਾ ਪ੍ਰਧਾਨ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ ਜਦ ਤੱਕ ਸੰਗਤ ਨਹੀਂ ਉਹਨਾਂ ਦੇ ਨਾਲ।
ਜਿਹੜੇ ਜਗਜੀਤ ਸਿੰਘ ਡੱਲੇਵਾਲ ਹੈ, ਉਹਨਾਂ ਨੂੰ ਰੀਪਲੇਸ ਕੀਤਾ ਗਿਆ ਕਿ ਉਹ ਹੁਣ ਵੀ ਪ੍ਰਧਾਨ ਹੈ? ਤੁਸੀਂ ਕਹਿੰਦੇ
ਅਸੀਂ ਉਹ ਇਹ ਕਨਵੀਨਰ ਲਾਉਣ ਤੋਂ ਬਾਅਦ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ। ਦੇਖੋ, ਉਹਨਾਂ ਨੇ 100 ਦਿਨ ਤੋਂ ਉੱਪਰ ਮਰਨ ਵਰਤ ਰੱਖਿਆ। ਇਹ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ, ਜਿਹੜਾ ਬੰਦਾ 100 ਦਿਨ ਤੋਂ ਵੱਧ ਮਰਨ ਵਰਤ ਰੱਖ ਲੇ ਉਹਦੀ ਸਿਹਤ ਕਿਹੋ ਜਿਹੀ ਹੁੰਦੀ ਹੈਗੀ ਆ। ਅਸੀਂ ਤਾਂ ਇਹ ਕਹਾਂਗੇ ਕਿ ਉਹ ਆਰਾਮ ਕਰਨ। ਹੁਣ ਉਹਨਾਂ ਦਾ ਦੇਖੋ ਉਮਰ ਹੋ ਗਈ ਆ, ਉਹਨਾਂ ਨੇ ਉਹ ਕੀਤਾ ਤੇ ਜਥੇਬੰਦੀ ਨੂੰ ਸਾਨੂੰ ਚਲਾਉਣ ਦੇਣ।
ਨਵਾਂ ਪ੍ਰਧਾਨ ਚਾਹੀਦਾ।
ਹਾਂਜੀ, ਇਹ ਤਾਂ ਕਹਿਤਾ ਜੀ ਇਹਨਾਂ ਨੇ ਕਲੀਅਰ ਕਰ।
ਤੁਸੀਂ ਰੀਪਲੇਸ ਕੀਤਾ ਕਿ ਨਹੀਂ?
ਹਾਂਜੀ,
ਰੀਪਲੇਸ ਕਰਤਾ ਨਵਾਂ ਪ੍ਰਧਾਨ?
ਕਰਨਗੇ, ਕਰਨਗੇ, ਕਰਨਗੇ।
ਨਹੀਂ ਜੀ, ਕਨਵੀਨਰ ਲਾਤਾ ਜੀ ਮੈਨੂੰ
ਉਹਦੇ ਅਨਾਉਂਸ ਹੋਏਗਾ ਫੈਸਲਾ?
ਆ ਹੋ ਗਿਆ ਜੀ ਅੱਜ।